ਇੱਕ ਉਹਨਾਂ ਦੇ ਕੈਪਟਨ ਸ਼ੇਰ ਖਾਨ ਨੇ ਉਹਨਾਂ ਨੂੰ ਕਾਫੀ ਤਗੜਾ ਅਵਾਰਡ ਵੀ ਮਿਲਿਆ। ਉਹ ਵੀ ਭਾਰਤ ਦੀ ਰੈਕਮੈਂਡੇਸ਼ਨ ਤੇ ਅਵਾਰਡ ਮਿਲਿਆ ਸੀ ਕਾਫੀ ਦੇਰ ਬਾਅਦ, ਕਿਉਂਕਿ ਉਹ ਬੜੇ ਬਹਾਦਰੀ ਨਾਲ ਲੜੇ ਸੀ ਤੇ ਉਸ ਬਹਾਦਰੀ ਦੇ ਕਾਇਲ ਸਾਡੇ ਬ੍ਰਿਗੇਡ ਕਮਾਂਡਰ ਸਾਹਿਬ ਵੀ ਹੋਏ ਸੀ। ਉਹਨਾਂ ਨੇ ਇੱਕ ਚਿੱਠੀ ਲਿਖ ਕੇ ਉਹਦੀ ਜਦੋਂ ਬਾਡੀ ਲੈ ਕੇ ਗਏ ਨੇ, ਉਹਦੀ ਜੇਬ 'ਚ ਪਾਈ ਸੀ। ਤੇ ਰਿਸਪੈਕਟ ਕਰਨੀ ਬਣਦੀ ਹੈ, ਕਿਉਂਕਿ ਇੱਕ ਜਿਹੜਾ ਸੋਲਜਰ ਹੈ ਉਹ ਆਪਦੇ ਦੇਸ਼ ਲਈ ਲੜ ਰਿਹਾ ਹੈ, ਉਹਦੀ ਕੋਈ ਪਰਸਨਲ ਦੁਸ਼ਮਣੀ ਨਹੀਂ ਹੈ। ਔਰ ਜਦੋਂ ਉਹ ਗਿਰ ਗਿਆ, ਉਹ ਆਪਦੇ ਦੇਸ਼ ਲਈ ਸ਼ਹੀਦ ਹੋ ਗਿਆ, ਉਸ ਤੋਂ ਬਾਅਦ ਉਹ ਦੁਸ਼ਮਣ ਨਹੀਂ ਹੁੰਦਾ, ਉਹ ਇੱਕ ਗਿਰਿਆ ਹੋਇਆ ਸੋਲਜਰ ਹੁੰਦਾ ਜਿਹਦੀ ਇੱਜ਼ਤ ਕਰਨੀ ਬਣਦੀ ਹੈ।
ਆਰਮੀ ਨੂੰ ਭੇਸ ਵੀ ਬਦਲਣੇ ਪੈਂਦੇ ਬੜੀ ਵਾਰੀ, ਤੁਸੀਂ ਵੀ ਭੇਸ ਬਦਲੇ ਸੀ?
ਨਹੀਂ, ਅਸੀਂ ਸਾਡਾ ਉਹ ਕੰਮ ਨਹੀਂ ਸੀ ਜਿਹੜੇ ਭੇਸ ਬਦਲ ਕੇ ਕੰਮ ਕਰਨੇ ਪੈਂਦੇ ਆ। ਉਹ ਇੰਟੈਲੀਜੈਂਸ ਵਗੈਰਾ ਵਾਲੇ, ਹੋਰ ਜਿਨ੍ਹਾਂ ਨੇ ਇਨਫੋਰਮੇਸ਼ਨ ਗੈਦਰ ਕਰਨੀ ਹੁੰਦੀ ਆ, ਉਹਨਾਂ ਨੂੰ ਕਰਨੇ ਪੈਂਦੇ ਆ। ਹਾਂ, ਸਾਨੂੰ ਇਹ ਸੀ ਵੀ ਕਈ ਵਾਰੀ ਆਪਰੇਸ਼ਨਲ ਏਰੀਆ 'ਚ, ਜਿਵੇਂ ਕਾਰਗਿਲ ਦੇ ਏਰੀਆ 'ਚ ਜਾਂਦੇ ਸੀ ਜਿੱਥੇ ਅਟੈਕ ਕਰਦੇ ਸੀ ਉਹ, ਉੱਥੇ ਅਸੀਂ ਸਿਵਲ ਡਰੈਸ 'ਚ, ਸਿਵਲ ਗੱਡੀਆਂ 'ਚ ਜ਼ਰੂਰ ਘੁੰਮਦੇ ਰਹੇ ਹਾਂ ਤਾਂ ਕਿ ਦੂਰੋਂ ਗੱਡੀ ਆਇਡੈਂਟੀਫਾਈ ਨਾ ਹੋਵੇ। ਇੰਨਾ ਕੁ ਸਾਨੂੰ ਸੇਫਟੀ ਵਾਸਤੇ ਕਈ ਵਾਰੀ ਕਰਨਾ ਪੈਂਦਾ।
ਤੇ ਜੇ ਆਰਮੀ ਦੀ ਗੱਡੀ ਉਸ ਏਰੀਆ ਦੇ ਵਿੱਚ ਉਸ ਸਮੇਂ ਚਲੀ ਜਾਂਦੀ?
ਫਿਰ ਉਹ ਬਿਲਕੁਲ ਹੀ ਟਾਰਗੇਟ ਬਣ ਜਾਂਦੀ ਹੈ, ਸੌਫਟ ਟਾਰਗੇਟ ਹੈ। ਤੇ ਉਹ ਫਿਰ ਉੱਤੋਂ ਦੇਖਦੇ ਹੁੰਦੇ ਸੀ ਜਦੋਂ ਆਪਰੇਸ਼ਨ ਚੱਲ ਰਿਹਾ ਸੀ ਤੇ ਬਿਲਕੁਲ ਹਾਈਟ ਤੋਂ ਬੈਠੇ ਦੇਖਦੇ ਸੀ, ਆਰਮੀ ਦੀਆਂ ਗੱਡੀਆਂ ਨੂੰ ਤਾਂ ਟਾਰਗੇਟ ਕਰਦੇ ਸੀ। ਤੇ ਇਸ ਕਰਕੇ ਕਈ ਵਾਰੀ ਸਿਵਲੀਅਨ ਗੱਡੀਆਂ ਦੇ ਬਹਾਨੇ ਅਸੀਂ ਨਿਕਲਦੇ ਸੀ ਵੀ ਸ਼ਾਇਦ ਸਿਵਲੀਅਨ ਨੂੰ ਘੱਟ ਟਾਰਗੇਟ ਕਰਦੇ।
ਉਸ ਸਮੇਂ ਸਿਨੈਰੀਓ ਕੀ ਸੀ, ਉਸ ਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਦੇਖੋ, ਸਿਨੈਰੀਓ ਸੀ ਵੀ ਕਾਰਗਿਲ ਸਾਡੇ ਤੇ ਥੋਪ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪ੍ਰਾਇਓਰਟੀ ਤੇ ਇਹ ਸੀ ਵੀ ਆਪਾਂ ਇਹ ਚੋਟੀਆਂ ਖਾਲੀ ਕਰਾਉਣੀਆਂ ਨੇ ਤੇ ਅਸੀਂ ਸਿਰਾਂ ਤੇ ਕਫਨ ਬੰਨ੍ਹ ਕੇ ਤੁਰ ਪਏ ਸੀ। ਸਾਡੀਆਂ ਇਨਫੈਂਟਰੀਆਂ ਵੀ ਤੁਰ ਪਈਆਂ ਸੀ ਤੇ ਸਭ ਜਨਤਾ ਜਿਹੜੀ ਹੈ ਲਗਾਤਾਰ ਕੌਨਵਾਈਆਂ ਇੱਧਰੋਂ ਉੱਧਰੋਂ ਜਾ ਰਹੀਆਂ ਸੀ, ਕੋਈ ਬਾਏ ਏਅਰ ਵੀ ਯੂਨਿਟਸ ਆ ਰਹੀਆਂ ਸੀ ਤੇ ਖੌਫ ਨਹੀਂ ਸੀ ਕੋਈ, ਪਰ ਇਹ ਸੀ ਵੀ ਹੁਣ ਇਹ ਸਾਨੂੰ ਟਾਰਗੇਟ ਮਿਲ ਗਿਆ ਤੇ ਅਸੀਂ ਇਹਨੂੰ ਖਤਮ ਕਰਨਾ। ਹਾਂ, ਇੱਕ ਸ਼ੰਕਾ ਜ਼ਰੂਰ ਹੁੰਦੀ ਹੈ ਥੋੜ੍ਹੀ ਬਹੁਤ ਕਿ ਵੀ ਸ਼ਾਇਦ ਅਸੀਂ ਨਾ ਆਈਏ ਜਾਂ ਸਾਡੇ ਨਾਲ ਦੇ ਸਾਥੀ ਨਾ ਆਉਣ, ਇਹ ਚੀਜ਼ ਮਨ 'ਤੇ ਬਣੀ ਰਹਿੰਦੀ ਹੈ। ਤੇ ਇੱਕ ਚਿੰਤਾ ਇਹ ਹੀ ਹੁੰਦੀ ਹੈ ਹਮੇਸ਼ਾ ਪਰਿਵਾਰ ਦੀ ਹੁੰਦੀ ਹੈ। ਬਾਕੀ ਤੁਹਾਨੂੰ ਪਤਾ ਹੈ ਵੀ ਯੂਨਿਟਾਂ 'ਚ ਇਹ ਇੱਕ ਫੈਮਿਲੀ ਦੀ ਤਰ੍ਹਾਂ ਹੁੰਦੀ ਹੈ, ਜੋ ਯੂਨਿਟ ਹੁੰਦੀ ਹੈ ਵੀ ਉਹ ਯੂਨਿਟਾਂ ਆਪਦੇ ਜਿੰਨੇ ਵੀ ਬੰਦੇ ਸ਼ਹੀਦ ਹੋ ਜਾਂਦੇ ਆ ਉਹਨਾਂ ਦੀ ਫੈਮਿਲੀ ਨੂੰ ਲੁੱਕ ਆਫਟਰ ਕਰਦੀਆਂ ਨੇ, ਉਹਨਾਂ ਦੇ ਪੈਨਸ਼ਨਾਂ ਜਾਂ ਕਾਗਜ਼ ਪੱਤਰ 'ਚ ਉਹ ਜ਼ਿੰਦਗੀ ਭਰ ਹੈਲਪ ਜ਼ਰੂਰ ਇੰਡੀਅਨ ਆਰਮੀ ਇੱਕ ਫੈਮਿਲੀ ਦੀ ਤਰ੍ਹਾਂ ਕਰਦੀ ਹੈ। ਪਰ ਮਾਹੌਲ ਕੋਈ ਗਮਗੀਨ ਨਹੀਂ ਹੁੰਦਾ, ਮਾਹੌਲ ਇੱਕ ਤਰ੍ਹਾਂ ਦਾ ਜੋਸ਼ ਭਰਿਆ ਹੁੰਦਾ ਤੇ ਮਾਹੌਲ ਇਹ ਹੁੰਦਾ ਹੈ ਕਿ ਜਿਹੜੇ ਕੰਮ ਲਈ ਅਸੀਂ ਭਰਤੀ ਹੋਏ ਸੀ, ਜਿਹੜੇ ਕੰਮ ਦੀ ਅਸੀਂ ਟ੍ਰੇਨਿੰਗ ਕੀਤੀ, ਅੱਜ ਉਹ ਦਿਨ ਆ ਗਿਆ, ਅੱਜ ਸਾਡੀ ਯੂਨਿਟ ਦੇ ਇੱਜ਼ਤ ਦਾ ਦਿਨ ਹੈ ਤੇ ਅਸੀਂ ਯੂਨਿਟ ਦੇ ਲਈ ਕੁਝ ਖੱਟ ਕੇ ਜਾਣਾ, ਅਸੀਂ ਆਪਦੇ ਦੇਸ਼ ਲਈ ਕੁਝ ਖੱਟ ਕੇ ਜਾਣਾ।
ਸਿੱਖ ਰੈਜੀਮੈਂਟ ਦਾ ਕੀ ਰੋਲ ਰਿਹਾ ਕਾਰਗਿਲ 'ਚ?
ਸਿੱਖ ਰੈਜੀਮੈਂਟ ਜ਼ਿਆਦਾ ਨਹੀਂ ਸੀ ਉੱਥੇ, ਪਰ ਜਿੰਨੀਆਂ ਕਿ ਵੀ ਸੀ ਬਹੁਤ ਬਹਾਦਰੀ ਨਾਲ ਲੜੀਆਂ। ਦੇਖੋ, ਸਿੱਖ ਮਾਰਸ਼ਲ ਕੌਮ ਹੈ ਤੇ ਸਿੱਖ ਯੂਨਿਟ ਕਦੇ ਵੀ ਪਿੱਛੇ ਨਹੀਂ ਹਟਦੀ ਤੇ ਬਹੁਤ ਕਾਫੀ ਜਾਣੀ ਚੰਗੇ ਮੰਨੀਆਂ ਜਾਂਦੀਆਂ ਨੇ ਜਿਹੜੇ ਵੀ ਕਮਾਂਡ 'ਚ ਯੂਨਿਟ ਹੁੰਦੀਆਂ, ਪਰ ਕੋਈ ਚੁਣ ਕੇ ਯੂਨਿਟਾਂ ਨਹੀਂ ਜਾ ਲਾਏ ਜਾਂਦੇ। ਕਿਸੇ ਆਪਰੇਸ਼ਨ 'ਚ ਸਿੱਖ ਯੂਨਿਟ ਵੱਧ ਹੁੰਦੀਆਂ ਨੇ, ਕਿਸੇ 'ਚ ਦੂਸਰੀਆਂ ਹੁੰਦੀਆਂ ਨੇ। ਤੇ ਕਈ ਇੱਥੇ ਯੂਨਿਟਾਂ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ, ਜਿਨ੍ਹਾਂ 'ਚੋਂ ਰਾਜਪੂਤਾਨਾ ਰਾਈਫਲ, ਉਹਨਾਂ ਨੇ ਸਫ਼ਰ ਵੀ ਬਹੁਤ ਕੀਤਾ ਤੇ ਕੈਜੁਅਲਟੀਜ਼ ਵੀ ਬਹੁਤ ਹੋਈਆਂ ਨੇ।
ਸੋ ਜਿਵੇਂ ਕਿ ਅਸੀਂ ਗੱਲਬਾਤ ਕਰਕੇ ਹਟੇ ਹਾਂ, ਜ਼ਰੂਰ, ਮੈਂ ਅੰਤ ਕਰਨ ਲੱਗਾ ਸੀ, ਪਰ ਇੱਕ ਸਵਾਲ ਮੇਰੇ ਦਿਮਾਗ 'ਚ ਆਇਆ। ਕਈ ਲੋਕ, ਜਿਵੇਂ ਮੈਂ ਪਹਿਲਾਂ ਕਿਹਾ ਨਾ, ਸੋਸ਼ਲ ਮੀਡੀਆ ਤੇ ਬੈਠੇ ਗੱਲਾਂ ਕਰਦੇ ਰਹਿੰਦੇ ਆ, ਉਹਨਾਂ ਨੂੰ ਇਹ ਵੀ ਇਹ ਗੱਲ ਆ ਵੀ ਥਰਡ ਵਰਲਡ ਵਾਰ ਹੁਣ ਲੱਗਣ ਲੱਗੀ ਹੈ। ਉਹਨਾਂ ਨੂੰ ਲੱਗਦਾ ਕਿਉਂਕਿ ਪਹਿਲਾਂ ਜਿਹੜੀ ਹੈ ਲੜਾਈ ਹੋਈ ਰਸ਼ੀਆ ਤੇ ਯੂਕਰੇਨ ਦੀ, ਉਸ ਤੋਂ ਬਾਅਦ ਜਿਹੜੀ ਹੈ ਇਜ਼ਰਾਈਲ ਦੀ ਵੀ ਜਿਹੜੀ ਹੈ ਉਹ ਲੜਾਈ ਜਿਹੜੀ ਚੱਲ ਰਹੀ ਹੈ, ਦੂਜੇ ਪਾਸੇ ਹੁਣ ਇੰਡੀਆ ਪਾਕਿਸਤਾਨ ਦੀ ਗੱਲ, ਸਿਰਫ ਗੱਲ ਹੀ ਹੋਈ ਹੈ ਤੇ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਥਰਡ ਵਰਲਡ ਵਾਰ ਬਸ ਹੋਣ ਲੱਗੀ।
ਦੇਖੋ, ਲੋਕਾਂ ਤਾਂ ਆਪਦੀਆਂ ਅਟਕਲਾਂ ਲਾਉਂਦੇ ਨੇ। ਲੋਕਾਂ ਨੇ ਅਟਕਲਾਂ ਲਾ ਕੇ ਆਪਦੇ ਆਪਦੇ, ਅੱਜ ਕੱਲ੍ਹ ਇੱਕ ਤਾਂ ਸੋਸ਼ਲ ਮੀਡੀਆ ਦਾ ਜਿਹੜਾ ਟੂਲ ਹੈ, ਉਹ ਹਰ ਕਿਸੇ ਦੇ ਹੱਥ ਹੈ। ਉਹ 'ਤੇ ਕੋਈ ਵੀ ਆਪਦੀ ਸਟੇਟਮੈਂਟ ਪਾ ਦਿੰਦਾ, ਕੋਈ ਵੀ ਫੇਕ I D ਤੋਂ ਕੁਛ ਵੀ ਪਾ ਦਿੰਦਾ, ਔਰ ਜਿਹੜਾ ਨੈਗੇਟਿਵ ਹੈ, ਝੂਠ ਹੈ, ਉਹ ਬੜੀ ਛੇਤੀ ਸ਼ੇਅਰ ਹੁੰਦਾ। ਸੱਚਾਈ ਵਾਲੀ ਖਬਰ 'ਚ ਬੰਦੇ ਨੂੰ ਕੋਈ ਇੰਟਰਸਟ ਜਿਹਾ ਨਹੀਂ ਲੱਗਦਾ, ਮਸਾਲਾ ਨਹੀਂ ਲੱਗਦਾ। ਪਰ ਇਹੀ ਜਿਹੀ ਗੱਲ 'ਚ ਵੀ ਥਰਡ ਵਰਲਡ ਹੋਣ ਵਾਲੀ ਹੈ ਅਤੇ ਜੰਗ ਲੱਗਣ ਵਾਲੀ ਹੈ, ਜਾਂ ਕਿਸੇ ਤੁਰੀ ਜਾਂਦੀ ਕੌਨਵਾਈ ਦੀਆਂ ਫੋਟੋਆਂ ਪਾਤੀਆਂ, ਉਹਦੀ ਟ੍ਰੇਨ 'ਤੇ ਜਾਂਦਿਆਂ ਦੀ ਫੋਟੋ ਪਾਤੀ, ਅਤੇ ਉਹ ਲੋਕਾਂ ਨੂੰ ਅਟਰੈਕਸ਼ਨ ਲੱਗਦੀ ਹੈ। ਉਹੀ ਜਿਹੀ ਚੀਜ਼ ਜ਼ਿਆਦਾ ਸਪਰੈਡ ਹੁੰਦੀ ਹੈ ਅਤੇ ਲੋਕਾਂ ਨੂੰ ਲੱਗਦਾ ਵੀ ਥੋੜ੍ਹਾ ਮਸਾਲੇਦਾਰ ਖਬਰ ਹੈ, ਅਤੇ ਥਰਡ ਵਰਲਡ ਵਾਰ ਤੱਕ ਪਹੁੰਚ ਜਾਂਦੇ ਨੇ। ਜਦੋਂ ਕਿ ਥਰਡ ਵਰਲਡ ਵਾਰ ਹੈ ਅਤੇ ਉਹ ਜਿਨ੍ਹਾਂ ਨੇ ਹਥਿਆਰ ਬਣਾਉਣੇ ਨੇ, ਵੇਚਣੇ ਨੇ, ਉਹਨਾਂ ਦਾ ਕੰਮ ਆਪ ਲੜਾਈ 'ਚ ਵੜਨਾ ਨਹੀਂ ਹੈ।
ਲੜਨਾ ਨਹੀਂ ਹੈ।
ਉਹਨਾਂ ਦਾ ਕੰਮ ਆਪਦੇ ਵਪਾਰ ਕਰਨੇ ਨੇ। ਔਰ ਜਦੋਂ ਤੱਕ ਇਹ ਵੱਡੇ ਮੁਲਕ ਨੇ ਜਿਹੜੇ ਸ਼ਾਮਲ ਨਹੀਂ ਹੋਣਗੇ ਡਾਇਰੈਕਟਲੀ, ਤੇ ਥਰਡ ਵਾਰ ਕਿੱਦਾਂ ਲੱਗ ਜੂਗੀ?
ਇੱਕ ਇਹ ਵੀ ਲੋਕ ਕਹਿੰਦੇ ਆ ਵੀ ਭਾਰਤ ਦਾ ਸਾਥੀ ਰਸ਼ੀਆ, ਭਾਰਤ ਦਾ ਸਾਥੀ ਇਜ਼ਰਾਈਲ, ਇਹ ਬੜੀਆਂ ਗੱਲਾਂ ਅੱਜ ਕੱਲ੍ਹ ਚੱਲ ਰਹੀਆਂ ਨੇ।
ਨਹੀਂ, ਦੇਖੋ, ਇਹ ਥੋੜ੍ਹੇ ਜਿਹੇ ਫੈਕਟ ਹੁੰਦੇ ਸੀ ਪਹਿਲਾਂ, ਜਦੋਂ ਇੱਕ ਵਾਰਸਾ ਪੈਕਟ ਹੁੰਦਾ ਸੀ, ਇੱਕ ਨਾਟੋ ਸੀ। ਇੱਕ ਪਾਸੇ ਰਸ਼ੀਆ ਨਹੀਂ, ਉਦੋਂ U S S R C, U S S R ਦਾ ਬਲੋਕ ਸੀ ਅਤੇ ਦੂਜੇ ਪਾਸੇ ਜਿਹੜਾ ਅਮਰੀਕਨ ਬਲੋਕ ਸੀ। ਤੋ ਜਦੋਂ ਯੂ ਐਸ ਐਸ ਆਰ ਟੁੱਟ ਗਿਆ, ਗੋਰਬਾਚੋਵ ਨੇ ਉਹ ਅਲੱਗ-ਅਲੱਗ ਹੋ ਗਏ ਕੰਟਰੀ। ਉਸ ਤੋਂ ਬਾਅਦ ਜਿਹੜਾ ਰਸ਼ੀਆ ਅਲੱਗ ਰਹਿ ਗਿਆ ਅਤੇ ਬਾਕੀ ਸਟੇਟਾਂ ਅਲੱਗ ਹੋ ਗਈਆਂ। ਉਹ ਜਿਹੜਾ ਸੈਕਿੰਡ ਬਲੋਕ ਸੀ, ਉਹ ਟੁੱਟ ਗਿਆ, ਅਤੇ ਇਸ ਕਰਕੇ ਸੈਕਿੰਡ ਸ਼ਕਤੀ ਹੁਣ ਜਿਹੜੀ ਜਿਹੜੀ ਕੋਲਡ ਵਾਰ ਹੈ, ਉਹ ਖਤਮ ਹੋ ਗਈ ਹੈ। ਅਤੇ ਇਸ ਕਰਕੇ ਉਹ ਹੁਣ ਐਡੀ ਕੋਈ ਦੋ ਗਰੁੱਪ ਵੱਡੇ ਆਪਸ 'ਚ ਨਹੀਂ ਹੈ। ਹੁਣ ਚਾਈਨਾ ਵੀ ਇੱਕ ਉੱਭਰ ਕੇ ਬੜੀ ਵੱਡੀ ਪਾਵਰ ਬਣ ਰਿਹਾ। ਹਾਂ, ਅਤੇ ਇਸ ਕਰਕੇ ਦੋ ਤਿੰਨ ਸ਼ਕਤੀਆਂ ਜਿਹੜੀਆਂ ਨੇ ਵੱਡੀਆਂ ਨੇ, ਉਹ ਆਪਸ 'ਚ ਕਦੇ ਵੀ ਨਹੀਂ ਲੜਨਗੀਆਂ। ਹਾਂ, ਇੱਕ ਦੂਜੇ 'ਤੇ ਅੱਜ ਕੱਲ੍ਹ ਕਮਰਸ਼ੀਅਲ ਵਾਰ ਹੋ ਗਈ ਹੈ, ਜਿੱਦਾਂ ਹੁਣ ਡੋਨਲਡ ਟਰੰਪ ਕਰ ਰਿਹਾ, ਟੈਰਿਫ ਲਾ ਕੇ ਕਿਸੇ ਦੇ ਵਪਾਰ ਦੇ ਨਾਲ। ਹੁਣ ਜੈਪਨੀਜ਼ ਸੀ, ਜੈਪਨੀਜ਼ ਨੇ ਸੈਕਿੰਡ ਵਰਲਡ ਵਾਰ 'ਚ ਸਭ ਤੋਂ ਵੱਧ ਜਿਹੜਾ ਉਹਨਾਂ ਦੇ ਐਂਬੀਸ਼ਨ ਸੀ, ਜਰਮਨ ਦੇ ਔਰ ਜੈਪਨੀਜ਼ ਦੇ, ਉਹ ਇਕੱਠੇ ਵੀ ਸੀ ਵੀ ਉਹਨਾਂ ਨੇ ਕੀਤਾ, ਪਰ ਉਹ 'ਚ ਬਾਅਦ ਸਫਰ ਕੀਤਾ। ਉਹ ਤੋਂ ਬਾਅਦ ਜੈਪਨੀਜ਼ ਨੇ ਆਰਮੀ ਨਹੀਂ ਬਣਾਈ ਉਹ, ਔਰ ਪਰ ਉਹਨਾਂ ਨੇ ਆਪਦਾ ਦਿਮਾਗ ਲਾਇਆ, ਉਹਨਾਂ ਨੇ ਟੈਕਨੋਲੋਜੀ ਇੰਨੀ ਡਿਵੈਲਪ ਕੀਤੀ ਕਿ ਅੱਜ ਜੈਪਨੀਜ਼ ਸਾਰੇ ਵਰਲਡ 'ਤੇ ਰਾਜ ਕਰ ਰਹੇ ਨੇ। ਅੱਜ ਜਿਹੜੇ ਟ ਉਹਨਾਂ ਦੇ ਕਾਰਾਂ ਦੇ ਬ੍ਰਾਂਡ ਨੇ, ਹੋਰ ਕਿਸੇ ਚੀਜ਼ ਦੇ ਬ੍ਰਾਂਡ ਨੇ, ਇਲੈਕਟ੍ਰੋਨਿਕਸ ਦੇ ਨੇ, ਸਾਰੇ ਕਰ ਰਹੇ ਨੇ। ਸੇਮ ਚਾਈਨਾ ਅੱਜ ਕੱਲ੍ਹ ਜਿਹੜੀ ਲੋ ਕਾਸਟ ਟੈਕਨੋਲੋਜੀ ਹੈ, ਮਾਡਰਨਾਈਜੇਸ਼ਨ ਦੀ, ਛੋਟੇ ਛੋਟੇ ਗੈਜਟ ਨੇ, ਸਭ ਕੁਝ ਚਾਈਨਾ ਸਾਰੇ ਵਰਲਡ 'ਤੇ ਰੂਲ ਕਰ ਰਿਹਾ।
ਅੱਜ ਕੱਲ੍ਹ ਪੈਸੇ ਦੀ ਜੰਗ ਹੈ, ਆਪਦਾ ਸਮਾਨ ਵੇਚ ਰਹੇ ਨੇ, ਆਪ ਵਰਲਡ ਨੂੰ ਇੱਕ ਮਾਰਕੀਟ ਬਣਾ ਲਿਆ। ਜਿਹੜਾ ਮਾਰਕੀਟ ਡੋਮੀਨੇਟ ਕਰਦਾ ਉਹਨੂੰ ਵਾਰ ਲੜਨ ਦੀ ਲੋੜ ਕੀ ਹੈ?
ਮਤਲਬ ਅਸਲ ਜੰਗ ਹੁਣ ਪੈਸੇ ਦੀ ਰਹਿ ਗਈ ਹੈ।
ਅਸਲ ਜੰਗ ਡੋਮੀਨੈਂਸ ਦੀ ਰਹਿ ਗਈ, ਪੈਸੇ ਦੀ ਰਹਿ ਗਈ ਹੈ, ਅਤੇ ਬਾਕੀ ਆ ਥਰਡ ਵਰਲਡ ਕੰਟਰੀ ਨੂੰ ਜਿਹੜੇ ਵੈਪਨ ਵੇਚੀ ਜਾਣੇ ਨੇ ਆਪਦੇ।
ਜਾਂ ਟੈਕਨੋਲੋਜੀ ਰਹਿ ਗਈ ਜਾਂ ਏ ਆਈ ਦੀ ਰਹਿ ਗਈ ਹੁਣ।
ਬਿਲਕੁਲ, ਅੱਜ ਕੱਲ੍ਹ ਜੰਗ ਉਹੀ ਹੈ, ਕਿਉਂਕਿ ਏ ਆਈ ਨਾਲ ਇੱਕ ਮੁਲਕ ਨੂੰ ਸਾਰਾ ਕੁਝ ਪਤਾ ਹੈ, ਟੈਕਨੋਲੋਜੀ ਨਾਲ ਸਾਰਾ ਪਤਾ।
ਹੂੰ
ਦੂਜੇ ਅੱਜ ਕੱਲ੍ਹ ਸੈਟਲਾਈਟ ਨੇ, ਉਹ ਅੱਗੇ ਦੀਆਂ ਲੜਾਈਆਂ 'ਚ ਬਲੈਕ ਆਊਟ ਹੁੰਦੇ ਸੀ, ਹੂਟਰ ਵੱਜਦੇ ਸੀ, ਸਾਰੇ ਸ਼ਹਿਰ ਦੀ ਲਾਈਟ ਕੱਟੀ ਜਾਂਦੀ। ਅੱਜ ਕੱਲ੍ਹ ਦੀਆਂ ਲੜਾਈਆਂ ਤੁਸੀਂ ਦੇਖੋ, ਲਾਈਟ ਤਾਂ ਕੱਟੀ ਨਹੀਂ ਜਾਂਦੀ, ਕਿਉਂਕਿ ਤੁਹਾਨੂੰ ਉਹ ਸਾਰਾ ਕੁਝ ਤਾਂ ਵੈਸੇ ਹੀ ਦਿਖ ਰਿਹਾ।
ਹੂੰ
ਹਾਂ, ਸੈਟਲਾਈਟ ਦੇ ਥਰੂ ਕੋਈ ਬਿਲਕੁਲ ਕਲੀਅਰ ਦਿਸ ਰਿਹਾ ਤੁਹਾਨੂੰ। ਜੇ ਟੈਂਕ ਖੜ੍ਹਾ ਵੀ ਹੈ, ਉਹਦਾ ਵੀ ਤੁਹਾਨੂੰ ਪਤਾ ਲੱਗਦਾ ਵੀ ਇਹ 'ਚ ਤਿੰਨ ਬੰਦੇ ਬੈਠੇ ਜਾਂ ਦੋ ਬੈਠੇ ਹੈ। ਉਹ ਸਾਰਾ ਕੁਛ ਅੱਜ ਕੱਲ੍ਹ ਟੈਕਨੋਲੋਜੀ ਨਾਲ ਪਤਾ ਹੀ ਹੈ।
ਹੂੰ
ਅੱਜ ਕੱਲ੍ਹ ਕੋਈ ਸੀਕਰੇਟ ਤਾਂ ਹੈ ਹੀ ਨਹੀਂ ਵੀ ਕਿਹੜੀ ਯੂਨਿਟ ਕਿੱਥੇ ਹੈ।
ਹੂੰ
ਉਹ ਵਾਲੀ ਸੀਕਰੇਟ ਹੁਣ ਨਹੀਂ ਹੈ, ਹੁਣ ਟੈਕਨੋਲੋਜੀ ਡਿਫਰੈਂਟ ਹੋ ਗਈ ਹੈ। ਹੁਣ ਇਹ ਜਿਹੜੀਆਂ ਵੱਡੀਆਂ ਸ਼ਕਤੀਆਂ ਨੇ, ਇਹਨਾਂ ਨੇ ਆਪਦੇ ਵਪਾਰ ਚਾਲੂ ਰੱਖਣੇ ਹੈ, ਇਸ ਕਰਕੇ ਇਹਨਾਂ ਨੇ ਕੋਈ ਥਰਡ ਵਰਲਡ ਵਾਰ ਵੱਲ ਵਧਣਾ ਨਹੀਂ ਹੈ। ਇਹਨਾਂ ਨੇ ਛੋਟੀਆਂ ਮੋਟੀਆਂ ਲੜਾਈਆਂ ਜਿਹੜੀਆਂ ਮੁਲਕਾਂ 'ਚ ਚੱਲਦੀਆਂ ਰਹਿਣੀਆਂ ਨੇ, ਥਰਡ ਵਰਲਡ 'ਚ ਉਹ ਚੱਲਦੀਆਂ ਰਹਿਣੀਆਂ।
ਧੰਨਵਾਦ ਜੀ ਤੁਹਾਡਾ। ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਹਾਂ, ਤਾਂ ਜ਼ਰੂਰ ਇਹਨਾਂ ਨੇ ਗੱਲਬਾਤ ਜਿਹੜੀ ਹੈ, ਇਹਨਾਂ ਦੀ ਗੱਲਬਾਤ ਦੇ ਵਿੱਚ ਤੁਹਾਨੂੰ ਸਾਰਾ ਉਹ ਸਿਨੈਰੀਓ ਪਤਾ ਲੱਗ ਗਿਆ ਹੋਏਗਾ ਵੀ ਅਸਲ ਦੇ ਵਿੱਚ ਕਾਰਗਿਲ ਵਾਰ ਕਿਸ ਤਰੀਕੇ ਨਾਲ ਹੋਈ, ਕਿਸ ਤਰੀਕੇ ਨਾਲ ਜਿਹੜੇ ਸਾਡੇ ਦੇਸ਼ ਦੇ ਫੌਜੀ ਨੇ ਉਹਨਾਂ ਨੇ ਆਪਣੀ ਜਿਹੜੀ ਆ ਉਹ ਕਾਬਲੀਅਤ ਵੀ ਦਿਖਾਈ ਅਤੇ ਸਭ ਤੋਂ ਵੱਡੀ ਗੱਲ ਨਹੀਂ ਡਰੇ, ਅਤੇ ਉਹਨਾਂ ਫੌਜੀਆਂ ਨੂੰ ਜਿਹੜੇ ਭਾਰਤ ਦੇਸ਼ ਦੇ ਵਿੱਚ ਆ ਗਏ ਸੀ ਉਹਨਾਂ ਨੂੰ ਖਦੇੜਿਆ ਵੀ, ਕਿਉਂਕਿ ਉਹਨਾਂ ਦਾ ਮੋਟਿਵ ਸੀਗਾ ਵੀ ਵੱਧ ਤੋਂ ਵੱਧ ਜਗ੍ਹਾ ਜਿਹੜੀ ਆ ਉਹ ਆਪਣੇ ਅੰਡਰ, ਆਪਣੇ ਪਾਕਿਸਤਾਨ ਦੇ ਅੰਡਰ ਜਿਹੜੀ ਆ ਉਹ ਵੱਧ ਤੋਂ ਵੱਧ ਜਿਹੜੀ ਲੈਂਡ ਆ ਉਸ ਨੂੰ ਹਾਸਲ ਕਰ ਸਕਣ। ਸੋ ਇਸੇ ਤਰੀਕੇ ਨਾਲ ਹੀ ਵੀ ਅਸਲ ਦੇ ਵਿੱਚ ਅਸੀਂ ਕਹਿੰਦੇ ਤਾਂ ਵੀ ਜੰਗ ਜਿਹੜੀ ਆ ਲੱਗਣ ਵਾਲੀ ਆ।